ਅਮਰੀਕਾ ਵਿੱਚੋਂ ਰਿਪੋਰਟ ਹੋ ਕੇ ਆਏ ਪੰਜਾਬੀ ਵਿੱਚੋਂ ਇੱਕ ਤਰਨਤਾਰਨ ਦਾ ਨੌਜਵਾਨ ਵੀ ਸ਼ਾਮਿਲ ਹੈ ਤੁਹਾਨੂੰ ਅੰਦਾਜ਼ੇ ਕਿ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਮਨਦੀਪ ਸਿੰਘ ਨੇ ਡੋਂਕੀ ਲਾਉਣ ਮੌਕੇ ਆਪਣੇ ਨਾਲ ਹੋਏ ਜ਼ੁਲਮਾਂ ਦੀ ਸਾਰੀ ਦਾਸਤਾਨ ਦੱਸੀ ਹੈ ਇਸ ਮੌਕੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਮਨਦੀਪ ਸਿੰਘ ਨੇ ਸਾਡੀ ਟੀਮ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਕੀ ਗੱਲਬਾਤ ਕੀਤੀ ਹੈ ਕਿਵੇਂ ਉਹ ਉੱਥੇ ਪਹੁੰਚਿਆ ਤੇ ਉਹਨੂੰ ਕੀ ਕੀ ਤਕਲੀਫਾਂ ਸਹਿਣੀਆਂ ਪਈਆਂ ਤੁਸੀਂ ਆਪ ਹੀ ਦੇਖੋ ਤੇ ਸੁਣੋ ਕਿ ਇੱਕ ਡੋਂਕਰ ਦੇ ਬੰਦੇ ਸੀ ਹਨਾ ਸਾਡੀਆਂ ਨੌਜਾਨੀਆਂ ਦੇ ਫੋਟੋਆਂ ਆ ਹਾਨੂੰ ਨੌ ਜਾਨਿਆਂ ਨੂੰ ਕੱਢਿਆ ਰੂਮ ਚ ਥੁਰਦਾ ਠੀਕ ਹੈ ਜੀ ਜਿਹੜੇ ਦੂਜੇ ਡੰਗਰਾਂ ਦੇ ਬਦਿਓ ਸਾਰੇ ਚੱਲ ਗਏ ਬਾਰਡਰ ਕ੍ਰੋਸ ਕਰ ਗਏ ਮਹੀਨਾ ਪਹਿਲਾਂ ਦੀ ਗੱਲ ਜਦੋਂ ਮੈਂ ਤੁਰਿਆ ਹੁਣ ਤੇ ਹੁਣ ਆਏ ਤੋਂ ਮਹੀਨਾ ਪਹਿਲਾਂ ਦੀ ਗੱਲ ਜੀ ਠੀਕ ਹੈ ਜੀ ਮੈਂ ਉੱਥੇ ਫਸ ਗਿਆ ਮੈਨੂੰ ਉੱਥੇ ਜਾ ਕੇ ਸਾਨੂੰ ਤਿੰਨਾਂ ਨੂੰ ਪਹਿਲੇ ਦਿਨ ਕੱਖ ਰੋਟੀ ਨਹੀਂ ਦਿੱਤੀ ਗਈ ਅਹੀਂ ਕੋਈ ਚੱਕਰ ਨਹੀਂ ਅਹੀਂ ਪੇਮੈਂਟ ਕਰ ਦਿੱਤੀ ਆਪ ਦਾ ਕਾਰਡ ਮਾਰਿਆ ਪੇਮੈਂਟ ਰੋਟੀ ਕਰਾਈ ਆਰਡਰ ਕਰਾਈ ਹੋਟਲ ਚੋਂ ਫੜੀ ਅਹੀਂ ਰੋਟੀ ਸ਼ਾਮੀ ਆਏ ਤਿੰਨੇ ਜਾਨੇ ਗੱਡੀ ਦੇ ਇੱਕ ਜਿਹੜੇ ਨੇ ਫੋਨ ਫੜਿਆ ਇੱਕ ਨੇ ਪਿਸਤੌਲ ਫੜਿਆ ਇੱਕ ਜਣਾ ਸਾਨੂੰ ਕੁੱਟਣ ਦੇ ਸਾਡੀ ਵੀਡੀਓ ਬਣਾ ਕੇ ਪਾਈ ਗਈ। ਸਾਨੂੰ ਕੌਣ ਲਾਈ ਸਾਰੇ ਦੇ ਫੋਨ ਖੋਏ ਗਏ, ਪਾਸਵਰਡ ਖੋਏ ਗਏ, ਪੈਸੇ ਕੱਢੇ ਗਏ, ਸਾਰਾ ਕੁਝ ਚੈਨੀਆਂ ਲਾਈਆਂ ਗਈਆਂ, ਜੋ-ਜੋ ਕੀਮਤੀ ਸਮਾਨ ਸੀ। ਸਾਰਾ ਕੁਝ ਰੱਖਿਆ। ਮੈਂ ਹੀ ਫੋਨ ਲਾਇਆ ਕਹਿੰਦਾ ਤੁਹਾਡੇ ਕੋਲ ਇੱਕ ਟਾਈਮ ਆਪਦੇ ਬੌਸ ਨੂੰ ਫੋਨ ਲਾ ਕੇ ਪੈਸੇ ਪੇਮੈਂਟ ਕਰਵਾਓ। ਮੈਂ ਹੀ ਫੋਨ ਲਾਇਆ ਕਹਿੰਦਾ ਕੋਈ ਮਸਲਾ ਨਹੀਂ ਤੁਹਾਡੀ ਪੇਮੈਂਟ ਕਰਵਾ ਦਿੰਦਾ ਤੁਸੀਂ ਕੱਲ ਨੂੰ ਬੱਡਰ ਟੱਪੋਗੇ। ਅਹੀਂ ਠੀਕ ਹੈ ਜੀ। ਰਾਤ ਸੁਲਾਈ ਸਾਨੂੰ ਘੁੱਟ ਫੇਰੀ। ਉਦੋਂ ਦਾ ਰਾਤਾਨੂੰ ਫਿਰੀ ਨਹੀਂ, ਫੋਨ ਵੀ ਨਹੀਂ ਦਿੱਤਾ ਗਿਆ, ਫੋਨ ਕੱਖ ਨਹੀਂ ਦਿੱਤਾ ਗਿਆ। ਅਸੀਂ ਉਦੋਂ ਰਾਤ ਰਹਿ ਸਾਨੂੰ ਅਗਲੇ ਦਿਨ ਰੋਟੀ ਨਹੀਂ ਮਿਲੀ ਸਾਡੇ ਕੋਲ ਵੀ ਪੈਸੇ ਹੈ ਨਹੀਂ ਸਾਡੇ ਕੋਲ ਬਿਸਕਟ ਖਾਂ ਜੋਗੇ ਕੁਛ ਹੈ ਹੀ ਸਮਾਨ ਖਾ ਗਏ ਅਸੀਂ ਪਾਣੀ ਪੀ ਕੇ ਉਹਦੇ ਨਾਲ ਗਿਆਰਾ ਕੀਤਾ ਠੀਕ ਹੈ ਜੀ ਉਹਦੇ ਨਾਲ ਗਿਆਰਾ ਕਰਕੇ ਸਾਨੂੰ ਕਹਿੰਦਾ ਫੋਨ ਲਾਓ ਬੌਸ ਦਾ ਫੋਨ ਹੀ ਆਇਆ ਕੁਛ ਨਹੀਂ ਆਇਆ ਸਾਡੇ ਦਾ ਉਹਨਾਂ ਨੇ ਸਾਨੂੰ ਆਣ ਕੇ ਫੇਰ ਕੁੱਟਿਆ ਪੂਰਾ ਸਾਨੂੰ 8-9 ਦਿਨ ਕੁੱਟਿਆ ਲਗਾਤਾਰ 8-9 ਦਿਨ ਕਿਤੇ ਕਰਨ ਸਾਡੀ ਪੇਮੈਂਟ ਕਲੀਅਰ ਨਹੀਂ ਹੋਈ ਪੇਮੈਂਟ ਕਲੀਅਰ ਨਹੀਂ ਹੋਈ ਮੈਂ ਅੰਦਰੋਂ ਮੈਨੂੰ 7 ਦਿਨਾਂ ਬਾਅਦ ਫੋਨ ਦਿੱਤਾ ਗਿਆ ਅੰਦਰੋਂ ਅਸੀਂ ਫੋਨ ਲਾਇਆ ਮੈਂ ਕਿਹਾ ਮੈਨੂੰ ਮੈਨੂੰ ਕਢਵਾਓ ਮੈਂ ਮਰ ਜਾਣਾ ਇੱਥੇ ਮੈਂ ਮੈਨੂੰ ਘੜਵਾਓ ਇਥੋਂ ਮੈਨੂੰ ਨਹੀਂ ਪਤਾ ਘਰੋਂ ਪੈਸੇ ਪਾਓ ਜਿੱਥੋਂ ਮਰਜ਼ੀ ਪਾਓ ਮੈਨੂੰ ਘੜਵਾਓ ਘੜਵਾਓ ਇਥੋਂ ਠੀਕ ਹੈ ਜੀ ਉਹਨਾਂ ਨੇ ਮੈਨੂੰ ਮੇਰੇ ਘਰ ਦੇ ਵਿੱਚ ਦੂਜੀ ਮੇਰੇ ਘਰ ਨਾਲ ਮੈਂ ਬਹੁਤ ਦੁਖੀ ਸੀ ਹਨਾ ਪਤਾ ਕਿਉਂ ਨਾ ਤਾਂ ਸਾਨੂੰ ਖਾਣ ਨੂੰ ਪਾਣੀ ਪਾਣੀ ਵੀ ਨਹੀਂ ਹੈ ਇਹ ਜਿਹੜਾ ਫਲੈਸ਼ ਦੀ ਪਿਛਲੀ ਛੇੜਨੇ ਦੀ ਉਹ ਚੋਂ ਪਾਣੀ ਪੀਤਾ ਜੀ ਕਿਹਦੇ ਕਾਰਨ ਜੰਟ ਦੇ ਕਾਰਨ ਜਿਨ੍ਹਾਂ ਨੇ ਪੇਮੈਂਟ ਨਹੀਂ ਕੀਤੀ ਸਾਡੀ ਡੋਂਕਰ ਨੂੰ ਫੋਨ ਲਾਇਆ ਮਾਫੀ ਆਇਆ ਮਾਫੀਆਂ ਵਾਲਕੇ ਗੱਲ ਕੀਤੀ ਥੋੜੀ ਬਹੁਤੀ ਸਪੈਨਿਸ਼ ਹੁੰਦੀ ਆ ਉਹਨਾਂ ਗੱਲ ਕੀਤੀ ਕਿ ਚੱਕਰ ਕੀ ਸਾਨੂੰ ਦੱਸ ਅੰਦਾ ਤੁਹਾਡੇ ਬੌਸ ਨੇ ਮਿਲੀਅਨਾਂ ਪੈਸੇ ਦੇਣੇ ਆ ਸਾਡੇ ਬੌਸ ਦੇ ਡੋਂਕਰ ਨੇ ਠੀਕ ਹੈ ਜੀ ਮੈਂ ਕਿਹਾ ਜਿੰਨੇ ਮਿਲੀਅਨਾਂ ਪੈਸੇ ਦੇਣੇ ਆ ਸਾਡੇ ਨੌਆਂ ਲਈ ਕਿੱਥੇ ਪੈਸੇ ਦੇਊਗਾ ਆਉਂ ਮੁੰਡੇ ਜਿਹੜੇ ਨਾਲ ਦੇ ਸੀ 6 ਜਣੇ ਉਹਨਾਂ ਨੇ ਪੇਮੈਂਟ ਘਰੋਂ ਭਵਾਈ ਆਪ ਨਿਕਲ ਗਏ ਠੀਕ ਹੈ ਜੀ ਮੈਂ ਤੇ ਇੱਕ ਪਾਕਿਸਤਾਨੀ ਮੁੰਡੇ ਤੇ ਇੱਕ ਜੂਪੀ ਦਾ ਮੁੰਡਾ ਹੀ ਤਿੰਨੇ ਜਣੇ ਰਹਿ ਗਏ ਠੀਕ ਹੈ ਜੀ ਮੈਂ ਘਰੇ ਫੋਨ ਲਾਇਆ ਮੈਂ ਜੂਲ ਲਾਇਆ ਮੈਂ 14 ਦਿਨ ਉੱਥੇ ਕਿਹਦੇ ਕਰਨਾ ਚੱਲ ਜਾਏਗਾ ਠੀਕ ਹੈ ਜੀ ਹੁਣ ਦੱਸੋਗੇ ਮੈਨੂੰ ਦੱਸੋ ਅਸੀਂ ਪੇਮੈਂਟ ਕੀਤੀ ਹੈ ਜੇ ਮੈਂ ਰਾਹ ਦੇ ਵਿੱਚ ਮਕਸੀਕੋ ਸੀੜੀ ਬੈਠਾ ਮਕਸੀਕੋ ਸੀੜੀ ਬੈਠਾ ਮਕਸੀਕੋ ਸੀੜੀ ਮੈਂ ਪੇਮੈਂਟ ਕਰਕੇ ਨਿਕਲਿਆ ਜਨਾ ਕਿ ਮੈਂ ਸੇਵ ਨਿਕਲਣਾ ਮੈਨੂੰ ਰਾਹ ਦੇ ਵਿੱਚ ਭਾਗੇ ਚੌ ਜਣੇ ਦੇ ਫੋਨ ਆਏ ਤੂੰ ਪੇਮੈਂਟ ਕਰੇਗਾ 2 ਲੱਖ ਰੁਪਈਆ ਅਡਵਾਂਸ ਤੈਨੂੰ ਫੇਰ ਕੱਢਣਾ ਦੱਸੋ ਜੀ ਮੈਂ ਸੇਵ ਦੀ ਗੱਲ ਕਰਕੇ ਚੱਲਿਆ ਮੈਂ ਇੰਨੇ ਪੈਸੇ ਦਿੱਤੇ ਮੈਨੂੰ ਛਤਰਗੜੀ ਗੱਲੋਂ ਮੇਰੇ ਕੋਲ ਫੋਨ 14 ਪ੍ਰੋ ਮਿਲ ਸਕੋ ਉਹ ਹੋ ਗਿਆ ਜੀ ਮੇਰੇ ਕੋਲ ਤਨੇਯਾ ਜੋਰੋ 500 ਡਾਲਰ ਜੀ ਉਹ ਮੇਰਾ ਹੋ ਗਿਆ ਚੈਨੀਆਂ ਚੁੰਨੀਆਂ ਸਾਰਾ ਕੁਝ ਲਵਾ ਲਏ ਦੱਸੋ ਪਾਸਪੋਰਟ ਮੇਰਾ ਗਿਆ ਮੈਂ ਕਿੱਥੋਂ ਪੂਰੇ ਕਰਨੇ ਖਰਚਾ ਲਾ ਕੇ ਮੈਂ ਚੱਲਿਆ ਮੈਂ ਜਿਹੜੇ ਪੈਸੇ ਉਹਨੋਂ ਵੱਧ ਮੈਂ ਪੈਸੇ ਦਿੱਤੇ ਉਹਨੂੰ ਠੀਕ ਹੈ ਜੀ ਮੁੜ ਕੇ ਫੇਰ ਮੈਨੂੰ ਜਦੋਂ ਮੈਂ ਫਸਿਆ ਘਰ ਦੇਣ ਨੂੰ ਮੈਂ ਕਿਹਾ ਪੈਸੇ ਦੋ ਮੈਨੂੰ ਨਹੀਂ ਪਤਾ ਮੈਨੂੰ ਇੱਥੋਂ ਕਢਵਾਓ ਮੈਂ ਮਰ ਜਾਣਾ ਮੈਨੂੰ ਨਹੀਂ ਪਤਾ ਮੈਨੂੰ ਬਹੁਤ ਟਾਰਗੇਟ ਕਰਦੇ ਰੋਜ਼ ਕੋਟਦੇ ਆ ਗਾਨਾ ਮੇਰੇ ਮੱਥੇ ਤੇ ਹੁੰਦੀ ਆ ਮੇਰੀ ਵੀਡੀਓ ਬੰਦੀ ਰੋਜ਼ ਬੰਦੀ ਮੇਰੀ ਵੀਡੀਓ ਮੈਨੂੰ ਕਢਵਾਓ ਘਰ ਦੇਣੇ ਔਖੇ ਸੌਖੇ ਹੋ ਗਏ ਨਵਾਂ ਜੰਟ ਕੀਤਾ ਨਵਾਂ ਡੋਂਕਰ ਕੀਤਾ ਫਿਰ ਮੈਂ ਉਥੋਂ ਨਿਕਲਿਆ ਕਿਉਂ ਨਿਕਲਿਆ ਫਿਰ ਉਹ ਬੰਦੇ ਨੂੰ ਵੱਡੇ mafia ਨੂੰ ਫੋਨ ਲਾਇਆ ਨਵੇਂ ਜੰਟ ਡੋਂਕਰ ਨੇ ਕਿ ਆਹ ਬੰਦਾ ਵੀ ਕਿੱਥੇ ਆ ਉਹਨੇ ਕੀਤਾ ਸਾਡੀ ਪੁਛਦਾਸ਼ ਕੀਤੀ ਕਿ ਆਹ ਬੰਦੇ ਇੱਥੇ ਫਸੇ ਨੇ ਉਹਨੇ ਫਿਰ ਗੱਲ ਕੀਤੀ ਮੇਰੇ ਨਾਲ ਕਹਿੰਦਾ ਆ ਚੱਕਰ ਆ ਤੇ ਤੂੰ ਹੀ ਪੈਸੇ ਦੋ ਇੱਕ ਜਣਾ 3500 ਜੋਰੋ ਡਾਲਰ ਦੋ ਤਾਂ ਤੁਹਾਨੂੰ ਫੇਰ ਕੱਢਿਆ ਜਾਊਗਾ ਠੀਕ ਹੈ ਜੀ ਮੈਂ ਘਰੇ ਗੱਲ ਕੀਤੀ 3500 ਰੁਪਿਆ ਮੈਨੂੰ ਨਹੀਂ ਪਰੋ ਭਰੋ ਪੈਰ ਤੇ ਭਰੋ ਘਰੋਂ ਭਰੋ ਏਜੰਟ ਨੂੰ ਵੇਚ ਲੋ ਹੀ ਨਾ ਜਦੋਂ ਏਜੰਟ ਨੂੰ ਲੈਨੇ ਆ ਏਜੰਟ ਇਹੀ ਗੱਲ ਕਹਿੰਦਾ ਸੀ ਕੋਈ ਗੱਲ ਨਹੀਂ ਤੇਰਾ ਮਸਲਾ ਕਰਨਾ 14 ਦਿਨ ਫਸ ਗਿਆ ਮਸਲਾ ਕਿਹੜੇ ਟਾਈਮ ਹੁੰਦੇ ਆ ਭਾਵੇਂ ਮਾਰ ਦੇਣਾ ਫਿਰ ਦੂਜੀ ਗੱਲ ਬਰਾਇਮ ਨੂੰ ਫੋਨ ਲਾਇਆਗਾ ਸਾਡੇ ਡੋਂਕਰ ਨੂੰ ਮੈਂ ਪੈਣੀ ਦੇ ਵਿੱਚ ਉਹਨੇ ਖੁਦ ਗੱਲ ਕੀਤੀ ਬਰਾਇਮ ਕਹਿੰਦਾ ਮੈਂ ਵੱਡਾ ਉਥੋਂ ਦਾ ਮਾਫੀ ਕਹਿੰਦਾ ਮੈਂ ਇੱਕ ਅੱਧਾ ਜਣਾ ਮਾਰ ਦੇਣਾ ਇਹ ਚੋਂ ਬ੍ਰਾਇਨ ਨਾਲ ਗਾੜੀਓ ਕਹਿੰਦਾ ਕਹਿੰਦਾ ਨੌ ਪਾਸਾ ਨਾ ਹੁੰਦਾ ਕਹਿੰਦਾ ਤੂੰ ਮਾਰ ਦੇ ਕੋਈ ਚੱਕਣੀ ਚ ਪੈਣੀ ਚ ਬੋਲੇ ਉਹਨੇ ਐਕਸਪਰੀ ਗੱਲ ਕਰਾਈ ਸਾਡੇ ਕਹਿੰਦਾ ਮੈਂ ਮਾਰਦਾ ਮੈਂ ਆਹ ਕਿਆ ਵਾ ਤੇਰੇ ਤੋਂ ਮਿਲੀਅਨਾਂ ਪੈਸੇ ਲੈਣੇ ਤੂੰ ਕੰ ਦੇ ਮੇਰੇ ਪੈਸੇ ਕਹਿੰਦਾ ਮੈਂ ਮਾਰੂ ਤੈਨੂੰ ਅਗਲਾ ਫੇਰ ਆਉਣੀ ਹੁਣ ਮੈਨੂੰ ਦੱਸੋ ਭਾਈ ਹੁਣ ਮੈਂ 15 ਦਿਨਾਂ ਦੀ ਗੱਲ ਕਰਕੇ ਤੁਰਿਆ ਮੈਨੂੰ 2 ਮਹੀਨੇ ਲੱਗੇ ਵੋਟਾਂ ਤੋਂ ਪਹਿਲਾਂ ਮੈਂ ਟੱਪਾਂ ਜਾਂਦਿਆਂ ਵਾ ਜੇ ਮੈਂ ਵੋਟਾਂ ਤੋਂ ਬਾਅਦਾਂ ਟੱਪੂ ਤੇ ਮੇਰਾ ਇਹ ਹਾਲ ਹੁਣਾ ਮੇਰਾ ਐਕਟਰੀ ਇਹ ਉਦੋਂ ਬਾਅਦ ਉਹ ਐਕਸ਼ਨ ਕੀ ਉੱਥੇ ਕੀ ਹੋਇਆ ਐਕਸ਼ਨ ਕੋਖਣੀ ਹੋਇਆ ਜੀ ਦੇਖੋ ਮੈਂ ਗਿਆ ਬਾਰਡਰ ਤੇ ਅਸੀਂ ਫੜੇ ਗਏ ਟੱਪੇ ਬਾਰਡਰ ਬਾਰਡਰ ਫੜੇ ਗਏ ਸਾਨੂੰ ਨਹੀਂ ਪਤਾ ਕਹਿੰਦੇ ਇੱਥੋਂ ਬੰਦੇ ਰੀਲீஸ் ਹੁੰਦੇ ਆ ਰੀਲீஸ் ਨਹੀਂ ਸਾਨੂੰ ਕੀਤਾ ਗਿਆ ਨਾ ਸਾਡੇ ਬਿਆਨ ਹੋਏ ਆ ਨਾ ਸਾਡੀ ਸੁਣਵਾਈ ਹੋਈ ਕੁਝ ਕੋਈ ਗੱਲ ਨਹੀਂ ਹੋਈ ਸਿੱਧਾ ਸਾਨੂੰ ਰਿਪੋਰਟ ਮਾਰਿਆ ਨਹੀਂ ਨਹੀਂ ਬਾਰਡਰ ਕਰਾਸ ਕਰਕੇ ਤੇ ਇਹ ਕਰੀਦਾ ਬਾਰਡਰ ਕਰਾਸ ਕੀਤਾ ਜੀ ਨਾਲ ਹੀ ਪੁਲਿਸ ਚੱਕ ਕੇ ਲੈ ਗਈ ਪੁਲਿਸ ਨੇ ਚੱਕਿਆ ਤੇ ਨਾਲ ਹੀ ਸਾਨੂੰ ਰੱਖ ਕੇ ਰੂਮ ਤੇ ਨਾਲ ਹੀ ਰਿਪੋਰਟ ਮਾਰੀ ਹਾਂਜੀ ਹੁਣ ਮੈਨੂੰ ਦੱਸੋ ਮੈਂ ਪੈਸੇ ਦਿੱਤੇ ਉਹ ਬੰਦੇ ਨੂੰ ਮੈਨੂੰ ਜਿਹੜੀ ਕੋਟ ਫਿੜੀ 9 ਦਿਨ ਲਗਾਤਾਰ ਪਾਣੀ ਪੀਤਾ ਜਿਹੜਾ ਉਹ ਕਿਹੜੇ ਚੱਕਰਾਂ ਚ ਪੀਤਾ ਕਿਹਦੀ ਗਲਤੀ ਮੇਰੀ ਤੇ ਗਲਤੀ ਮੈਨੇ ਫਸਿਆ ਕਰਦੇ ਨੂੰ ਕਹਿੰਦਾ ਮੈਂ ਮਰ ਜਾਣਾ ਮੈਨੂੰ ਘੜਵਾਓ ਇੱਥੋਂ ਮੈਨੂੰ ਨਹੀਂ ਪਤਾ 15 ਮੁੰਡੇ ਸਾਰੇ ਜਿੰਨੇ ਇੰਡੀਆ ਤੋਂ ਜਾਂਦੇ ਆ 15 ਦਿਨਾਂ ਦੀ ਗੇਮ ਦੇ ਵਿੱਚ ਬਾਰਡਰ ਕ੍ਰੋਸ ਕਰ ਜਾਂਦੇ ਤੇ ਮੈਂ ਸਪੇਨ ਤੋਂ ਲੈ ਕੇ ਮਕਸੀਕੋ ਤੱਕ ਜਾਂਦੇ ਜਾਂਦੇ ਮੈਂ ਬਾਰਡਰ ਕ੍ਰੋਸ ਕਰਦੇ ਕਰਦਾ 2.5 ਮਹੀਨੇ ਲੱਗ ਗਏ ਦੱਸੋ এবਰ ਪੰਜਾਬੀ ਟੀਵੀ ਲਈ ਤਰੰਤਰੰ ਤੋਂ ਰਵੀ ਖੈਰਾ ਦੀ ਖਾਸ ਰਿਪੋਰਟ